ਛੱਡ ਮਾਲਕ ਤੇ ਡੋਰਾਂ, ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਛੱਡ ਮਾਲਕ ਤੇ ਡੋਰਾਂ, ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਮੈਲੇ ਜੇ ਲੇਖ ਤੇਰੇ, ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ। ਮੈਲੇ ਜੇ ਲੇਖ ਤੇਰੇ, ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ। ਤੇਰਾ ਚੰਗਾ ਮਾੜਾ, ਤੇਰਾ ਚੰਗਾ ਮਾੜਾ ਉਹ ਤੱਕੜੀ ਵਿੱਚ ਤੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਤੂੰ ਚਾਵੇਂ ਸਭ ਮੇਰਾ, ਪਰ ਉਹਦੀ ਮਰਜ਼ੀ ਏ। ਸਭ ਰਿਸ਼ਤੇ ਗਰਜ਼ਾਂ ਦੇ, ਇੱਥੇ ਸਭ ਕੁਝ ਫਰਜ਼ੀ ਏ।
ਤੂੰ ਚਾਹਵੇਂ ਸਭ ਮੇਰਾ, ਪਰ ਉਹਦੀ ਮਰਜ਼ੀ ਏ। ਸਭ ਰਿਸ਼ਤੇ ਗਰਜ਼ਾਂ ਦੇ, ਇੱਥੇ ਸਭ ਕੁਛ ਫਰਜ਼ੀ ਏ। ਉਹ ਉੱਥੇ ਨਹੀਂ ਰਹਿੰਦਾ, ਉਹ ਉੱਥੇ ਨਹੀਂ ਰਹਿੰਦਾ ਜਿੱਥੇ ਤੂੰ ਟੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਛੱਡ ਮਾਲਕ ਤੇ ਡੋਰਾਂ, ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਕਾਹਦੇ ਪਛਤਾਵੇ ਨੇ, ਸਭ ਇੱਥੇ ਹੀ ਰਹਿ ਜਾਣਾ। ਤੂੰ ਹੀ ਮੁੱਕ ਜਾਵੇਂਗਾ, ਇਹ ਸੁਲਝਣਾ ਨਹੀਂ ਤਾਣਾ। ਕਾਹਦੇ ਪਛਤਾਵੇ ਨੇ, ਸਭ ਇੱਥੇ ਹੀ ਰਹਿ ਜਾਣਾ। ਤੂੰ ਹੀ ਮੁੱਕ ਜਾਵੇਂਗਾ, ਇਹ ਸੁਲਝਣਾ ਨਹੀਂ ਤਾਣਾ। ਛੱਡ ਦੇ ਮੋਹ ਮਾਇਆ ਤੂੰ, ਛੱਡ ਦੇ ਮੋਹ ਮਾਇਆ ਤੂੰ, ਮਿੱਟੀ ਕਿਉਂ ਫੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਛੱਡ ਮਾਲਕ ਤੇ ਡੋਰਾਂ, ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। Waheguru.
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਬੜੇ ਵੱਡਿਆਂ ਭਾਗਾਂ ਵਾਲੇ ਹੋ ਜੋ ਦੀਨ ਦੁਨੀਆ ਦੇ ਮਾਲਕ ਗਰੀਬ ਨਿਵਾਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਪਾਵਨ ਹਜ਼ੂਰੀ ਵਿੱਚ ਤੁਸੀਂ ਬੜੀ ਸ਼ਰਧਾ ਭਾਵਨਾ ਦੇ ਨਾਲ ਦੂਰੋਂ ਨੇੜਿਓਂ ਚੱਲ ਕੇ ਆਏ ਹੋ। ਸਿੱਖ ਪੰਥ ਦੀ ਅਜ਼ੀਮ ਸ਼ਖਸੀਅਤ, ਮਾਇਆ ਨਾਜ਼ ਹਸਤੀ, ਪਰਮ ਸਤਿਕਾਰਯੋਗ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ, ਉਹਨਾਂ ਦੇ ਆਸ਼ੀਰਵਾਦ ਸਦਕਾ ਅਸੀਂ ਕੁਝ ਵਚਨ ਆਪ ਜੀ ਦੇ ਸਾਹਮਣੇ ਰੱਖੀਏ। ਸਾਹਿਬ ਬਾਣੀ ਵਿੱਚ ਫਰਮਾਨ ਕਰਦੇ ਨੇ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਿਹ ਜਿਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਕਦੀ ਬਹੁਤੀ ਭੀੜ ਪਵੇ ਨਾ, ਬਹੁਤ ਮੁਸ਼ਕਲ ਦਾ ਸਮਾਂ ਆਵੇ, ਇੱਕ ਗੱਲ ਯਾਦ ਰੱਖਣਾ ਸਾਧ ਸੰਗਤ, ਜਿਤਨਾ ਗਹਿਰਾ ਦੁੱਖ ਹੋਵੇ ਓਨੀ ਗਹਿਰੀ ਸ਼ਰਧਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਰੱਖਣਾ। ਸਾਰੇ ਮੂੰਹ ਮੋੜ ਜਾਣ, ਕਦੀ ਕੱਲੇ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੋਲ ਝੋਲੀ ਅੱਡ ਕੇ ਬਹਿ ਜਾਣਾ। ਦਾਤਾ, ਸਾਰੇ ਆਸਰੇ ਚਲੇ ਗਏ, ਹੁਣ ਤੂੰ ਹੀ ਮੇਰਾ ਆਸਰਾ ਹੈ। ਤੁਹਾਡੀ ਇਸ ਤਰ੍ਹਾਂ ਦਿਲੋਂ ਕੀਤੀ ਹੋਈ ਅਰਦਾਸ ਸਾਰੇ ਵਿਗੜੇ ਕੰਮ ਬਣਾਵੇਗੀ। ਪਿਆਰ ਨਾਲ ਆਖੋ ਸਤਨਾਮ ਸ੍ਰੀ। ਜਿਸ ਵੇਲੇ ਅਰਦਾਸ ਹੁੰਦੀ ਏ ਤੇ ਅਰਦਾਸ ਤੋਂ ਬਾਅਦ ਇੱਕ ਦੋਹਰਾ ਪੜਿਆ ਜਾਂਦਾ ਹੈ, ਜਪੋ ਸਾਰੇ। ਖੰਡਾ ਜਾ ਕੇ ਹਾਥ ਮੈਂ ਕਲਗੀ ਸੋ ਹੈ ਸੀਸ, ਸੋ ਹਮਰੀ ਰੱਛਿਆ ਕਰੇ ਗੁਰੂ ਕਲਗੀਧਰ ਜਗਦੀਸ਼। ਕਿਵੇਂ ਉਹ ਕਲਗੀਆਂ ਵਾਲਾ ਆਪਣੇ ਸਿੱਖ ਦੀ ਰੱਖਿਆ ਕਰਦਾ ਹੈ? ਇੱਕ ਵਾਰੀ ਸਾਰੇ ਪਿਆਰ ਨਾਲ ਆਖੋ ਸਤਨਾਮ ਸ੍ਰੀ। ਸਤ ਸੰਗਤ, ਅਸੀਂ ਅਰਜ਼ ਕਰੀਏ, ਇਤਿਹਾਸ ਵਿੱਚ ਇੱਕ ਵਿਦਵਾਨ ਹੋਇਆ ਅਮਰਨਾਥ, ਉਹਨੇ ਇੱਕ ਕਿਤਾਬ ਲਿਖੀ ਏ ਜਿਹਦਾ ਨਾਮ ਏ ਤਾਰੀਕੇ ਪੰਜਾਬ। ਉਹਦੇ ਵਿੱਚ ਉਹ ਲਿਖਦਾ ਹੈ ਕਿ ਲਾਹੌਰ ਤੋਂ ਅੱਠ ਮੀਲ ਦੂਰ ਪੱਛਮ ਵਾਲੇ ਪਾਸੇ ਇੱਕ ਪਿੰਡ ਹੈ ਨਿਆਜ਼ ਬੇਗ।
ਇਸ ਪਿੰਡ ਵਿੱਚ ਸਿੱਖਾਂ ਦੇ ਸੌ ਕੁ ਘਰ ਸਨ। ਇੱਥੇ ਰਹਿਣ ਵਾਲੇ ਸਿੱਖ ਰੋਜ਼ ਬਾਣੀ ਪੜ੍ਹਦੇ, ਜਪ ਤਪ ਕਰਦੇ ਸਨ ਤੇ ਆਪਣੇ ਨੌਜਵਾਨ ਬੱਚਿਆਂ ਨੂੰ ਵੀ ਪੰਥ ਦੀ ਸੇਵਾ ਵਾਸਤੇ ਭੇਜਦੇ ਸਨ। ਸਾਧ ਸੰਗੇ ਸਾਧ ਸੰਗਤ, ਉਸ ਸਮੇਂ ਸਮਾਂ ਐਸਾ ਸੀ, ਐਸਾ ਭਿਆਨਕ ਦੌਰ ਸੀ ਕਿ ਖਾਲਸਾ ਆਪਣੇ ਘਰਾਂ ਵਿੱਚ, ਆਪਣੇ ਪਿੰਡਾਂ ਵਿੱਚ ਨਹੀਂ ਸੀ ਰਹਿ ਸਕਦਾ। ਹਕੂਮਤ ਦਾ ਐਲਾਨ ਸੀ ਕਿ ਸਿਰ ਪਰ ਹੋਵੇ ਜਿਸਕੇ ਕੇਸ, ਰਹਿਣ ਨਾ ਦੇਊ ਆਪਣੇ ਦੇਸ। ਕੇਸਨ ਵਾਲੇ ਜੋ ਨਰ ਹੋਈ, ਬਾਲ ਬਿਰਧ ਲਬ ਛੱਡੋ ਨਾ ਕੋਈ। ਕਹਿੰਦੇ ਨੇ ਜਿਸ ਵੇਲੇ ਮੀਰ ਮੰਨੂ ਦਾ ਰਾਜ ਆਇਆ, ਸਤਾਰਾਂ ਸੌ ਬਵੰਜਾ ਦਾ ਸਮਾਂ, ਮੀਰ ਮੰਨੂ ਨੇ ਪੂਰੇ ਪੰਜਾਬ ਵਿੱਚ ਸਿੱਖਾਂ ਨੂੰ ਚੁਣ ਚੁਣ ਕੇ ਮਾਰਿਆ। ਸਿੰਘ ਜੰਗਲਾਂ ਨੂੰ ਚਲੇ ਗਏ, ਪਹਾੜਾਂ ਨੂੰ ਚਲੇ ਗਏ। ਸਾਧ ਸੰਗਤ, ਫਿਰ ਉਹਨੇ ਗੁੱਸਾ ਕੱਢਿਆ ਸਿੰਘਾਂ ਦੇ ਪਰਿਵਾਰਾਂ ਤੇ, ਬੱਚਿਆਂ ਤੇ, ਬੀਬੀਆਂ ਤੇ, ਬਜ਼ੁਰਗਾਂ ਤੇ। ਕਹਿੰਦੇ ਨੇ ਜਿਸ ਵੇਲੇ ਮੀਰ ਮੰਨੂ ਨੂੰ ਇਹ ਪਤਾ ਲੱਗਾ, ਖਬਰ ਆਈ ਕਿ ਨਿਆਜ਼ ਬੇਗ ਪਿੰਡ ਵਿੱਚ ਵੀ ਸਿੱਖਾਂ ਦੇ ਘਰ ਨੇ, ਜਦੋਂ ਉਹਨੂੰ ਇਹ ਪਤਾ ਲੱਗਾ ਤੇ ਉਹਨੇ ਦੋ ਸੌ ਸਿਪਾਹੀਆਂ ਦਾ ਇੱਕ ਜੱਥਾ ਭੇਜਿਆ। ਕਹਿਣ ਲੱਗਾ, ਸਿੰਘਾਂ ਦੀਆਂ ਬੀਬੀਆਂ ਤੇ ਉਹਨਾਂ ਦੇ ਬੱਚਿਆਂ ਨੂੰ ਬੰਨ੍ਹ ਕੇ ਲਿਆਓ। ਜਿਸ ਵੇਲੇ ਸਿਪਾਹੀ ਗਏ, ਉਹਨਾਂ ਨੇ ਜਾ ਕੇ ਸਾਰੇ ਪਿੰਡ ਨੂੰ ਘੇਰਾ ਪਾ ਲਿਆ। ਸਾਧ ਸੰਗਤ, ਇਤਿਹਾਸ ਵਿੱਚ ਲਿਖਿਆ ਹੈ, ਜਿਸ ਵੇਲੇ ਘੇਰਾ ਪਾਇਆ ਤੇ ਸਿਪਾਹੀ ਸਿੰਘਾਂ ਦੇ ਘਰਾਂ ਵਿੱਚ ਵੜ ਗਏ। ਕੇਸਾਂ ਤੋਂ ਪਕੜ ਕੇ ਬੀਬੀਆਂ ਨੂੰ ਘਸੀਟਦੇ ਨੇ, ਗਲੀਆਂ ਵਿੱਚ ਸੁੱਟਦੇ ਨੇ, ਠੁੱਡੇ ਮਾਰਦੇ ਨੇ ਤੇ ਉੱਚੀ ਆਵਾਜ਼ ਵਿੱਚ ਕਹਿੰਦੇ ਨੇ, ਕਿੱਧਰ ਗਿਆ ਤੁਹਾਡਾ ਗੁਰੂ ਜਿਹਦੇ ਸਿੱਖ ਬਣੇ ਫਿਰਦੇ ਹੋ? ਕਹਿੰਦੇ ਉਹ ਸਾਡਾ ਗੁਰੂ ਅੰਗ ਸੰਗ ਹੈ, ਸਾਡੀ ਰੱਖਿਆ ਕਰਦਾ ਹੈ। ਜੇ ਤੁਹਾਡਾ ਗੁਰੂ ਅੰਗ ਸੰਗ ਹੈ ਤੇ ਬੁਲਾਓ ਉਹਨੂੰ, ਆ ਕੇ ਰੱਖਿਆ ਕਰੇ। ਇਦਾਂ ਮਿਹਣੇ ਮਾਰਦੇ ਨੇ, ਕਿਉਂਕਿ ਸਾਧ ਸੰਗਤ, ਇਹ ਘਟਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਰੀਰ ਤਿਆਗਣ ਤੋਂ ਤਕਰੀਬਨ ਪੰਤਾਲੀ ਕੁ ਸਾਲ ਬਾਅਦ ਦੀ ਏ। ਇਤਿਹਾਸ ਵਿੱਚ ਲਿਖਿਆ ਹੈ, ਜਿਸ ਵੇਲੇ ਇਹ ਸਿਪਾਹੀ ਘਰਾਂ ਵਿੱਚ ਜਾ ਕੇ ਪਿੰਡਾਂ ਦੀਆਂ ਬੀਬੀਆਂ ਨੂੰ ਕੁੱਟ ਰਹੇ ਸਨ, ਮਾਰ ਰਹੇ ਸਨ, ਤਾਂ ਉਸ ਵੇਲੇ ਇੱਕ ਬਜ਼ੁਰਗ ਮਾਈ ਜਿਹਦੀ ਨੂੰਹ ਨੂੰ ਮੁਗਲਾਂ ਨੇ ਕੇਸਾਂ ਤੋਂ ਪਕੜ ਕੇ ਘਸੀਟਿਆ, ਉਹਦੇ ਛੋਟੇ ਜਿਹੇ ਪੋਤਰੇ ਨੂੰ ਠੁੱਡਾ ਮਾਰ ਕੇ ਬਾਹਰ ਸੁੱਟਿਆ। ਬੱਚੇ ਰੋਣ ਲੱਗ ਪਏ, ਚੀਕ ਚਿਹਾੜਾ ਮੱਚ ਗਿਆ। ਕਹਿੰਦੇ ਨੇ ਉਸ ਵੇਲੇ ਉਸ ਮਾਈ ਦੀਆਂ ਅੱਖਾਂ ਵਿੱਚ ਅਥਰੂ ਆ ਗਏ ਤੇ ਉਹਦੇ ਮੂੰਹ ਚੋਂ ਨਿਕਲਿਆ ਕਿ ਗੁਰੂ ਕਲਗੀਧਰ ਸਾਡੀ ਸਾਜਨਾ ਕਰਕੇ ਆਪ ਤਾਂ ਜੋਤੀ ਜੋਤ ਸਮਾ ਗਏ ਨੇ ਤੇ ਹੁਣ ਸਾਡੀ ਸਾਰ ਹੀ ਨਹੀਂ ਲੈਂਦੇ। ਜੇ ਅੱਜ ਜਿਉਂਦੇ ਹੁੰਦੇ ਤੇ ਇਹਨਾਂ ਨੂੰ ਦੱਸਦੇ ਇਹ ਕੀ ਕਰ ਰਹੇ ਨੇ। ਸਤ ਸੰਗਤ, ਹਾਲੇ ਮਾਈ ਨੇ ਆਪਣੇ ਮੂੰਹ ਚੋਂ ਇੱਕ ਗੱਲ ਕਹੀ ਸੀ, ਇਤਿਹਾਸ ਕਹਿੰਦੇ ਕਿ ਉਸੇ ਵੇਲੇ ਨੀਲੇ ਘੋੜੇ ਤੇ ਸਵਾਰ, ਨੀਲਾ ਬਾਣਾ ਪਾਇਆ ਹੋਇਆ, ਹੱਥ ਵਿੱਚ ਨੇਜਾ ਪਕੜਿਆ ਤੇ ਆ ਕੇ ਕਹਿੰਦੇ ਨੇ, ਮਾਈ, ਜੇ ਗੋਬਿੰਦ ਸਿੰਘ ਜਿਉਂਦਾ ਤੇ ਅੱਜ ਬੋੜੇਗਾ, ਤੁਹਾਡੀ ਰੱਖਿਆ ਕਰੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੰਨੀ ਗੱਲ ਕਹਿ ਕੇ ਜੈਕਾਰਾ ਗਜਾ ਦਿੱਤਾ। ਦੋ ਸੌ ਸਿਪਾਹੀਆਂ ਨੂੰ ਕੱਲੇ ਹੀ ਲਲਕਾਰਿਆ, ਮਾਰ ਮਾਰ ਕੇ ਨੇਜੇ ਪਰਾਂ ਸੁੱਟ ਦਿੱਤਾ। ਕਹਿੰਦੇ ਨੇ ਅੱਧੇ ਜੁੱਤੀਆਂ ਛੱਡ ਕੇ ਭੱਜ ਗਏ, ਘੋੜੇ ਮਰਵਾ ਗਏ, ਆਪ ਮਾਰੇ ਗਏ। ਜਦੋਂ ਜੰਗ ਸਮਾਪਤ ਹੋ ਗਿਆ, ਸਾਰਾ ਮੈਦਾਨ ਸਾਫ਼ ਹੋ ਗਿਆ ਤੇ ਕਹਿੰਦੇ ਨੇ ਪਤਾ ਨਹੀਂ ਉਹ ਘੋੜਸਵਾਰ ਕਿੱਥੇ ਚਲਾ ਗਿਆ। ਤੇ ਅਮਰਨਾਥ ਲਿਖਦਾ ਹੈ ਕਿ ਉੱਥੇ ਮੌਜੂਦ ਲੋਕੀ ਕਹਿੰਦੇ ਨੇ ਉਹ ਹੋਰ ਕੋਈ ਨਹੀਂ, ਉਹ ਕੇਵਲ ਤਾਂ ਕੇਵਲ ਖੁਦ ਕਲਗੀਆਂ ਵਾਲਾ ਪਾਤਸ਼ਾਹ ਆਪ ਸੀ। ਸਤ ਸੰਗਤ, ਗੁਰੂ ਕਲਗੀਧਰ ਉਹ ਅੱਜ ਵੀ ਸਾਡੇ ਅੰਗ ਸੰਗ ਨੇ। ਜਿਸ ਮਹਾਨ ਸ਼ਖਸੀਅਤ ਦਾ ਤੁਸੀਂ ਆਗਮਨ ਦਿਹਾੜਾ ਮਨਾ ਰਹੇ ਹੋ, Dhan Baba Deep Singh ji. ਬਾਬਾ ਜੀ ਨੇ ਜਦ ਇਹ ਸੁਣਿਆ ਕਿ ਦਰਬਾਰ ਸਾਹਿਬ ਦੀ ਬੇਅਦਬੀ ਹੋ ਰਹੀ ਹੈ ਤੇ ਬਾਬਾ ਜੀ ਅਰਦਾਸ ਕਰਕੇ ਚੱਲੇ। ਔਰ ਜਿਸ ਵੇਲੇ ਲੜਦਿਆਂ ਲੜਦਿਆਂ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਨਾਲੋਂ ਜੁਦਾ ਹੋਇਆ ਤੇ ਲੜਦੇ ਹੋਏ ਸਿੰਘਾਂ ਨੇ ਕਿਹਾ ਸੀ, ਬਾਬਾ ਜੀ, ਤੁਸਾਂ ਤੇ ਪ੍ਰਣ ਕੀਤਾ ਸੀ ਕਿ ਜਦੋਂ ਤੱਕ ਹਰਮੰਦਰ ਸਾਹਿਬ ਆਜ਼ਾਦ ਨਹੀਂ ਹੋਵੇਗਾ ਉਦੋਂ ਤੱਕ ਆਪਣਾ ਸਰੀਰ ਨਹੀਂ ਤਿਆਗਣਾ, ਤੇ ਕੀ ਸਿੱਖ ਦੀ ਅਰਦਾਸ ਅਧੂਰੀ ਰਵੇਗੀ? ਸਤ ਸੰਗਤ, ਬਾਬਾ ਦੀਪ ਸਿੰਘ ਦਾ ਸਰੀਰ ਹਿੱਲਿਆ, ਇੱਕ ਹੱਥ ਦੇ ਨਾਲ ਡਿੱਗਿਆ ਹੋਇਆ ਸੀਸ ਪਕੜ ਕੇ ਹੱਥ ਦੀ ਤਲੀ ਤੇ ਰੱਖਿਆ, ਦੂਸਰੇ ਹੱਥ ਵਿੱਚ ਖੰਡਾ ਹੈ। ਜਦ ਬਾਬਾ ਦੀਪ ਸਿੰਘ ਉੱਠ ਕੇ ਖੜੇ ਹੋਏ ਤੇ ਮੁਗਲਾਂ ਦੀ ਫੌਜ ਵਿੱਚ ਭਾਜੜ ਪੈ ਗਈ ਕਿ ਇੱਥੇ ਤੇ ਮੁਰਦੇ ਵੀ ਉੱਠ ਕੇ ਲੜਨ ਲੱਗ ਪਏ ਹਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਿਆਰਿਓ, ਜਦੋਂ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਹਰਮੰਦਰ ਸਾਹਿਬ ਦੀ ਪ- ਪਰਕਰਮਾ ਵਿੱਚ ਜਿਹੜਾ ਅਸਥਾਨ ਹੈ ਬਾਬਾ ਦੀਪ ਸਿੰਘ ਜੀ ਦਾ, ਉੱਥੇ ਬਾਬਾ ਜੀ ਨੇ ਜਾ ਕੇ ਸ਼ਹਾਦਤ ਦਾ ਜਾਮ ਪੀਤਾ ਹੈ। ਸਤ ਸੰਗਤ, ਪਰਕਰਮਾ ਵਿੱਚ ਬੜਿਆਂ ਨੇ ਮੱਥੇ ਟੇਕੇ, ਅਸੀਂ ਵੀ ਟੇਕਨੇ ਆ, ਪਰ ਜਿੱਥੇ ਬਾਬਾ ਦੀਪ ਸਿੰਘ ਨੇ ਆਪਣਾ ਸੀਸ ਮੱਥਾ ਟੇਕਿਆ, ਸਦੀਆਂ ਹੋ ਗਈਆਂ ਨੇ। ਹਰ ਇੱਕ ਸਿੱਖ ਜਿਸ ਵੇਲੇ ਉੱਥੋਂ ਲੰਘਦਾ ਹੈ, ਕਹਿੰਦੇ ਇੱਥੇ ਮੱਥਾ ਟੇਕੋ ਕਿਉਂਕਿ ਇੱਥੇ ਇੱਕ ਸ਼ਹੀਦ ਨੇ ਮੱਥਾ ਟੇਕਿਆ ਸੀ। ਜਿੱਥੇ ਸ਼ਹੀਦ ਮੱਥਾ ਟੇਕ ਜਾਏ, ਉੱਥੇ ਆਉਣ ਵਾਲੀਆਂ ਪੀੜ੍ਹੀਆਂ ਵੀ ਮੱਥਾ ਟੇਕਦੀਆਂ ਹੁੰਦੀਆਂ ਨੇ। ਸਤ ਸੰਗਤ, ਤੁਸੀਂ ਬਾਬਾ ਜੀ ਦੇ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਦੇ ਦਰਸ਼ਨ ਕਰਦੇ ਹੋ। ਗੰਜ ਦਾ ਅਰਥ ਹੈ ਖਜ਼ਾਨਾ ਤੇ ਸੀਸ ਦਾ ਅਰਥ ਹੈ ਸਿਰ। ਪਿਆਰਿਓ, ਮਾਣ ਕਰੋ ਬਾਬਾ ਦੀਪ ਸਿੰਘ ਤੇ। ਇਸ ਦੁਨੀਆ ਤੇ ਜਿੰਨੇ ਵੀ ਪੀਰ ਪੈਗੰਬਰ ਹੋਏ, ਅਮੀਰ ਵਜ਼ੀਰ ਹੋਏ, ਬਾਦਸ਼ਾਹ ਹੋਏ, ਉਹ ਆਪਣੀਆਂ ਔਲਾਦਾਂ ਵਾਸਤੇ ਦੌਲਤਾਂ ਦੇ ਗੰਜ, ਦੌਲਤਾਂ ਦੇ ਖਜ਼ਾਨੇ ਛੱਡ ਗਏ, ਪਰ ਤੁਸੀਂ ਉਸ ਮਹਾਨ ਸ਼ਹੀਦ ਦਾ ਆਗਮਨ ਦਿਹਾੜਾ ਮਨਾ ਰਹੇ ਹੋ ਜਿਹੜਾ ਆਪਣਾ ਸੀਸ ਦੇ ਕੇ ਤੁਹਾਨੂੰ ਸ਼ਹੀਦ ਗੰਜ ਦਾ ਖਜ਼ਾਨਾ ਦੇ ਗਿਆ। ਇੱਕ ਜੈਕਾਰਾ ਦਿਓ ਪਿਆਰ ਨਾਲ।
ਸਤ ਸੰਗਤ, ਅੱਜ ਤੁਸੀਂ ਦੇਖੋ, ਇੱਕ ਪਾਸੇ ਸਿੱਖ ਹੈ, ਦੂਜੇ ਪਾਸੇ ਗੁਰੂ ਹੈ। ਜੇ ਗੁਰੂ ਰਾਮਦਾਸ ਦੇ ਦਰਬਾਰ ਵਿੱਚ ਇੰਨੀਆਂ ਰੌਣਕਾਂ ਨੇ, ਤੇ ਜਿੱਥੇ ਬਾਬਾ ਦੀਪ ਸਿੰਘ ਦਾ ਅਸਥਾਨ ਹੈ, ਉੱਥੇ ਵੀ ਪੈਰ ਰੱਖਣ ਨੂੰ ਥਾਂ ਨਹੀਂ ਮਿਲਦੀ, ਕਿਉਂਕਿ ਜਿਹੜਾ ਗੁਰੂ ਦਾ ਪਿਆਰ ਹੈ, ਸੰਗਤਾਂ ਉਹਨੂੰ ਵੀ ਪਿਆਰ ਕਰਦੀਆਂ ਨੇ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਸ਼ਾਇਰ ਕਹਿੰਦੇ, ਉਹ ਬਗੀਚਾ ਵੀ ਕਾਹਦਾ ਬਗੀਚਾ ਜਿਹਦੇ ਅੰਦਰ ਕੋਈ ਫੁਹਾਰਾ ਨਾ ਹੋਵੇ, ਉਹ ਕਹਾਣੀ ਵੀ ਕਾਹਦੀ ਕਹਾਣੀ ਜਿਹਦਾ ਕੋਈ ਅੱਗੋਂ ਹੁੰਗਾਰਾ ਨਾ ਹੋਵੇ, ਉਹ ਪੀਂਘ ਵੀ ਕਾਹਦੀ ਪੀਂਘ ਹੁੰਦੀ ਜਿਹਦਾ ਕੋਈ ਵਧੀਆ ਹੁਲਾਰਾ ਨਾ ਹੋਵੇ, ਉਹ ਕੌਮਾਂ ਕਦੇ ਤਰੱਕੀ ਨਹੀਂ ਕਰਦੀਆਂ ਜਿਨ੍ਹਾਂ ਦਾ ਉੱਚਾ ਜੈਕਾਰਾ ਨਾ ਹੋਵੇ। ਤਿੰਨ ਜਨ ਤੇ ਖਾਲੇਣੀ, ਤਿੰਨ ਜਨ ਤੇ ਖਾਲੇਣੀ, ਤਿੰਨ ਜਨ ਤੇ ਖਾਲੇਣੀ, ਤਿੰਨ ਜਨ ਤੇ ਖਾਲੇਣੀ, ਜੀ ਕਾ ਸਤਿਗੁਰ ਮੇਰਾ ਪਿਆਰਾ ਅਰਾਧਿਆ। ਤਿੰਨ ਜਨ ਤੇ ਖਾਲੇਣੀ, ਜੀ ਕਾ ਸਤਿਗੁਰ ਮੇਰਾ ਪਿਆਰਾ ਅਰਾਧਿਆ। ਤਿੰਨ ਜਨ ਤੇ ਖਾਲੇਣੀ, ਤਿੰਨ ਜਨ ਤੇ ਖਾਲੇਣੀ, ਤਿੰਨ ਜਨ ਤੇ ਖਾਲੇਣੀ, ਜਪੋ ਤਿਨ ਜਨ ਦੇਖਾ ਲੈਣੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੇਣੀ, ਹਰ ਨਾਮ ਧਿਆਈ ਹਰ ਉਚਰਾ, ਹਰ ਲਾਵਾ ਲੈਣੀ। ਤਿਨ ਜਨ ਦੇਖਾ ਲੈਣੀ, ਤਿਨ ਜਨ ਦੇਖਾ ਲੈਣੀ। ਪੜੋ ਤਿਨ ਜਨ ਦੇਖਾ ਲੈਣੀ। ਜੋ ਜਪਦੇ ਹਰ ਹਰ ਦਿਨ ਰਾਤ, ਤਿਨ ਹੋ ਗੁਰ ਬੇੜੀ, ਜੀਨਾ ਸਤਿਗੁਰ ਮੇਰਾ ਪਿਆਰਾ ਅਰਾਧਿਆ, ਤਿਨ ਜਨ ਦੇਖਾ ਲੈਣੀ, ਤਿਨ ਜਨ ਦੇਖਾ ਲੈਣੀ, ਤਿਨ ਜਨ ਦੇਖਾ ਲੈਣੀ, ਤਿਨ ਜਨ ਦੇਖਾ ਲੈਣੀ, ਤਿਨ ਜਨ ਦੇਖਾ ਲੈਣੀ।
ਹੋ ਵਾਰਿਆ ਆਪਣੇ ਗੁਰ ਕੋ, ਜਿਨ੍ਹਾਂ ਮੇਰਾ ਹਰ ਸੱਜਣ ਮਿਲਿਆ ਸੈਣੀ, ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿਨ ਜਨ ਦੇਖਾ ਲੈਣੀ, ਤਿਨ ਜਨ ਦੇਖਾ ਲੈਣੀ, ਤਿਨ ਜਨ ਦੇਖਾ ਲੈਣੀ, ਤਿਨ ਜਨ ਦੇਖਾ ਲੈਣੀ, ਜਨ ਦੇਖਾ ਲੈਣੀ, ਤਿਨ ਜਨ ਦੇਖਾ ਲੈਣੀ, ਤਿਨ ਜਨ ਦੇਖਾ ਲੈਣੀ।
Waheguru.